LUDHIANA ਵਿਖੇ 100 ਲੋੜਵੰਦ ਕਿੰਨਰਾਂ ਨੂੰ ਸੁੱਕੇ ਰਾਸ਼ਨ ਦੀਆਂ ਕਿੱਟਾਂ ਤਕਸੀਮ ਕੀਤੀਆਂ ਗਈਆਂ। ਇਸ ਮੌਕੇ ਤੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਵੱਲੋਂ ਇਕੱਤਰਿਤ ਕਿੰਨਰਾਂ ਨਾਲ ਉਹਨਾਂ ਨੂੰ ਪੇਸ਼ ਆਉਂਦੀਆਂ ਮੁਸ਼ਕਲਾਂ ਬਾਰੇ ਵਿਸਥਾਰਪੂਰਵਕ ਗੱਲਬਾਤ ਵੀ ਕੀਤੀ ਗਈ ਅਤੇ ਉਹਨਾਂ ਨੂੰ ਹਰ ਸੰਭਵ ਮਦਦ ਕਰਨ ਦਾ ਵੀ ਭਰੋਸਾ ਦਿੱਤਾ ਗਿਆ। ਮਾਨਯੋਗ ਸੈਸ਼ਨ ਜੱਜ ਸਾਹਿਬ ਵੱਲੋਂ ਕਿੰਨਰਾਂ ਨੂੰ ਕੋਈ ਨਾ ਕੋਈ ਤਕਨੀਕੀ ਹੁਨਰ ਅਪਣਾਉਣ ਲਈ ਵੀ ਪ੍ਰੇਰਿਤ ਕੀਤਾ ਗਿਆ ਤਾਂ ਜੋ ਉਹਨਾਂ ਲੋਕਾਂ ਨੂੰ ਵੀ ਸਮਾਜ ਦੇ ਹੋਰਨਾਂ ਲੋਕਾਂ ਦੀ ਤਰ੍ਹਾਂ ਵੱਖ-ਵੱਖ ਕਿੱਤਿਆਂ ਵਿੱਚ ਕੰਮ ਕਰਨ ਦੇ ਮੌਕੇ ਪ੍ਰਾਪਤ ਹੋ ਸਕਣ।
ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਸ਼੍ਰੀ ਮਨੀਸ਼ ਸਿੰਗਲ, ਜ਼ਿਲ੍ਹਾ ਸੈਸ਼ਨ ਜੱਜ, ਚੇਅਰਮੈਨ ਲੀਗਲ ਸਰਵਿਸਿਜ਼ ਅਥਾਰਟੀ ਦੇ ਦੇਖਰੇਖ ਹੇਠ ਅਸੀਂ ਤਕਰੀਬਨ 100 ਰਾਸ਼ਨ ਦੀਆਂ ਕਿੱਟਸ ਟਰਾਂਸਜੈਂਡਰ ਕਮਿਊਨਿਟੀ LUDHIANA ਦੇ ਜਿਹੜੇ ਮੈਂਬਰ ਸਨ, ਜਿਨ੍ਹਾਂ ਨੂੰ ਬਹੁਤ ਜ਼ਰੂਰ ਲੋੜ ਸੀਗੀ ਇਸ ਚੀਜ਼ ਦੀ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕੀਤੀਆਂ। ਸਾਡੀ ਇੱਕ 24/7 ਹੈਲਪਲਾਈਨ ਨੰਬਰ ਸ਼ੁਰੂ ਕੀਤਾ ਗਿਆ ਹੈ, ਜੋ ਕਿ 01612400051 ਹੈ, ਜਿੱਥੇ ਕਿਸੇ ਵੀ ਵਕਤ ਕੋਈ ਵੀ ਬੰਦਾ ਕੋਵਿਡ ਸੰਬੰਧੀ ਕੋਈ ਜਾਣਕਾਰੀ ਜਾਂ ਮਦਦ ਲੈਣ ਲਈ ਕਾਲ ਕਰ ਸਕਦਾ। ਸਾਨੂੰ ਕੁਝ ਕਾਲਸ ਉੱਥੇ ਰਿਸੀਵ ਹੋਈਆਂ, ਜਿਹਦੇ 'ਚ ਜ਼ਿਆਦਾਤਰ ਟਰਾਂਸਜੈਂਡਰ ਕਮਿਊਨਿਟੀ ਦੇ ਮੈਂਬਰਸ ਨੇ ਸਾਡੇ ਤੋਂ ਰਾਸ਼ਨ ਦੀ ਮੰਗ ਕੀਤੀ। ਹੁਣ ਤੱਕ DLSA LUDHIANA ਤਕਰੀਬਨ 250 ਅਜਿਹੀਆਂ ਰਾਸ਼ਨ ਦੀਆਂ ਕਿੱਟਸ ਉਹਨਾਂ ਲਈ ਅਰੇਂਜ ਕਰਕੇ ਉਹਨਾਂ ਨੂੰ ਮੁਹੱਈਆ ਕਰਾਈਆਂ ਗਈਆਂ ਹਨ। ਅੱਜ ਦਾ ਵੀ ਇਹ ਉਪਰਾਲਾ ਸੈਸ਼ਨ ਜੱਜ ਸਾਹਿਬ ਦੀ ਦੇਖ ਰੇਖ ਹੇਠ, ਉਹਨਾਂ ਦੀ ਯੋਗ ਅਗਵਾਈ ਹੇਠ ਹੀ ਅਸੀਂ ਇਹਨੂੰ ਸਿਰੇ ਚਾੜ੍ਹਿਆ ਅਤੇ DLSA LUDHIANA ਨੇ ਅੱਜ 100 ਰਾਸ਼ਨ ਦੀਆਂ ਅਜਿਹੀਆਂ ਕਿੱਟਾਂ ਹੋਰ ਟਰਾਂਸਜੈਂਡਰ ਕਮਿਊਨਿਟੀ ਦੇ ਮੈਂਬਰਸ ਲਈ ਭੇਜੀਆਂ। ਮੈਂ ਸਾਰੇ LUDHIANA ਨਿਵਾਸੀਆਂ ਨੂੰ ਅਪੀਲ ਕਰਦਾ ਕਿ ਕਿਸੇ ਨੂੰ ਵੀ ਕੋਵਿਡ ਸੰਬੰਧੀ ਕਿਸੇ ਜਾਣਕਾਰੀ ਜਾਂ ਮਦਦ ਦੀ ਲੋੜ ਹੋਵੇ ਤਾਂ ਉਹ ਕਿਸੇ ਵੀ ਵਕਤ ਲੀਗਲ ਸਰਵਿਸਿਜ਼ ਅਥਾਰਟੀ ਦੀ ਹੈਲਪਲਾਈਨ ਨੰਬਰ 2400051 'ਤੇ ਕਾਲ ਕਰਕੇ ਸਾਡੇ ਤੋਂ ਮਦਦ ਬਾਰੇ ਦੱਸ ਸਕਦਾ। ਅਸੀਂ ਹਮੇਸ਼ਾ
LUDHIANA ਤੋਂ Abhishek Jalota ਦੀ ਰਿਪੋਰਟ, SMZ news.